ਮਾਨਯੋਗ ਸੀਐਮ ਸਾਹਿਬ punjab ਤੇ ਮਾਨਯੋਗ ਡੀਜੀਪੀ ਸਾਹਿਬ punjab ਦੀਆਂ ਡਾਇਰੈਕਸ਼ਨਸ ਤੇ ਸਾਡੇ ਡੀਆਈਜੀ ਪਟਿਆਲਾ ਰੇਂਜ, ਉਹਨਾਂ ਦੀਆਂ ਜਿਹੜੀ ਸੁਪਰਵਿਜ਼ਨ 'ਚ ਇੱਕ ਟੀਮ ਬਣਾਈ ਗਈ ਸੀ under the head of SP city, ਨਾਲ ਡੀਐਸਪੀ ਸਿਟੀ 1, ਐਸਐਚਓ ਕੋਤਵਾਲੀ ਤੇ ਐਸਐਚਓ ਸਬਜ਼ੀ ਮੰਡੀ ਡਿਵੀਜ਼ਨ ਨੰਬਰ 2। ਸੋ ਇਹਨਾਂ ਨੇ ਬੜੀ ਮਿਹਨਤ ਕਰਦੇ ਹੋਏ ਇਹਦੇ 'ਚ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਕਿ ਕੋਈ ਗੈਂਗ ਹੈਗਾ ਜਿਹੜਾ ਚੋਰੀ ਦੀ ਵਾਰਦਾਤਾਂ ਕਰਦਾ, ਲੁੱਟ ਖੋਹ ਦੀਆਂ ਵਾਰਦਾਤਾਂ ਕਰਦੇ ਨੇ, ਜਿਹਦੇ 'ਚ ਕੁਝ ਦਿੱਲੀ ਦੇ ਮੈਂਬਰ ਨੇ ਤੇ ਕੁਝ punjab ਦੇ ਮੈਂਬਰ ਨੇ। ਸੋ ਇੱਕ ਇੰਟਰਸਟੇਟ ਗੈਂਗ ਹੈ ਜਿਹੜਾ ਆਪਰੇਟ ਕਰ ਰਿਹਾ ਪਟਿਆਲਾ ਦੇ ਵਿੱਚ ਤੇ ਇਹਨਾਂ ਨੇ ਵੱਖ-ਵੱਖ ਵਾਰਦਾਤਾਂ ਪਟਿਆਲਾ 'ਚ ਵੀ ਕੀਤੀਆਂ, ਪਟਿਆਲਾ ਜ਼ਿਲ੍ਹੇ 'ਚ ਵੀ ਕੀਤੀਆਂ ਤੇ ਬਾਕੀ ਜ਼ਿਲ੍ਹਿਆਂ ਵਿੱਚ ਵੀ ਇਹਨਾਂ ਨੇ ਵਾਰਦਾਤਾਂ ਕੀਤੀਆਂ, punjab ਦੇ ਵੀ ਤੇ ਬਾਹਰਲੇ ਜ਼ਿਲ੍ਹਿਆਂ 'ਚ। ਸੋ ਉਹਦੇ ਤੇ ਕਾਰਵਾਈ ਕਰਦੇ ਹੋਏ ਤਿੰਨ ਬੰਦੇ ਇਹਦੇ 'ਚ ਅਰੈਸਟ ਹੋਏ ਨੇ। ਇੱਕ ਇਹਨਾਂ 'ਚੋਂ ਰਹਿਣ ਵਾਲਾ ਪਟਿਆਲੇ ਦਾ, ਜਿਹਦਾ ਕਿ ਨਾਮ ਸੰਦੀਪ ਸਿੰਘ ਉਰਫ ਗੋਲੂ ਹੈ। ਦੋ ਬੰਦੇ ਇਹਦੇ 'ਚ ਇਨ ਐਡੀਸ਼ਨ ਜਿਹੜੇ ਅਰੈਸਟ ਹੋਏ ਨੇ, ਇੱਕ ਸ਼ਿਤਿਜ ਭਾਰਦਵਾਜ ਹੈ ਉਰਫ ਜੀਤੂ, ਜਿਹਦੇ ਤੇ ਆਲਰੇਡੀ 8 ਪਰਚੇ ਦਰਜ ਨੇ, ਤੇ ਹਿਮਾਂਸ਼ੂ ਸੋਨੀ, ਜਿਹਦੇ ਤੇ ਦੋ ਪਰਚੇ ਦਰਜ ਨੇ। ਇਹ ਇਹਨਾਂ ਦੀ ਹਿਸਟਰੀ ਇਹ ਹੈ ਕਿ ਜਿਹੜਾ ਇੱਥੇ ਦਾ ਰਹਿਣ ਵਾਲਾ ਗੋਲੂ, ਇਹਦੇ ਤੇ ਇੱਕ ਐਨਡੀਪੀਐਸ ਦਾ ਪਰਚਾ ਹੋਇਆ ਸੀ। ਉਸ ਤੋਂ ਬਾਅਦ ਇਹ ਡਾਸਨਾ ਜੇਲ੍ਹ 'ਚ ਇਕੱਠੇ ਰਹੇ ਆ ਤਿੰਨੋਂ। ਉੱਥੇ ਇਨ ਕੰਟੈਕਟ ਆਏ। ਜਿਹੜਾ ਪਰਚਾ ਇਹਦੇ ਤੇ ਦਰਜ ਹੋਇਆ ਐਨਡੀਪੀਐਸ ਦਾ, ਉਹ ਯੂਪੀ 'ਚ ਹੋਇਆ ਸੀ। ਉਸ ਤੋਂ ਬਾਅਦ ਇਹ ਇੱਥੇ ਡਾਸਨਾ ਜੇਲ੍ਹ 'ਚ ਮਿਲੇ ਸੀਗੇ। ਉੱਥੇ ਇਹਨਾਂ ਨੇ ਪਲੈਨਿੰਗ ਕੀਤੀ ਸੀ ਕਿ ਅਸੀਂ ਗੈਂਗ ਬਣਾ ਕੇ ਵਾਰਦਾਤਾਂ ਕਰਨੀਆਂ ਸ਼ੁਰੂ ਕਰਾਂਗੇ, ਚੋਰੀ ਦੀਆਂ ਵਾਰਦਾਤਾਂ, ਲੁੱਟ ਖੋਹ ਦੀਆਂ ਵਾਰਦਾਤਾਂ ਕਰਾਂਗੇ। ਸੋ ਉਹਦੀ ਲੜੀ ਵਿੱਚ ਹੀ ਇਹਨਾਂ ਨੇ ਇੱਥੇ ਇੱਕ ਪਹਿਲਾਂ ਕਾਰ ਚੋਰੀ ਕੀਤੀ ਸੀ। ਉਸ ਤੋਂ ਬਾਅਦ ਉਸੇ ਕਾਰ ਦੀ ਵਰਤੋਂ ਕਰਦੇ ਹੋਏ ਇੱਕ ਤ੍ਰਿਪੜੀ ਏਰੀਆ ਵਿੱਚ ਮੋਬਾਈਲ ਫੋਨਸ ਦੀ ਚੋਰੀ ਵਗੈਰਾ ਕੀਤੀ ਸੀ। ਸੋ ਇਹਦੇ ਜਿਹੜੀ ਟੋਟਲ ਰਿਕਵਰੀ ਹੋਈ ਹੈ, ਤਿੰਨ ਵੈਪਨ ਇਹਦੇ 'ਚ ਬਰਾਮਦ ਹੋਏ ਨੇ ਤੇ 15 ਜ਼ਿੰਦਾ ਕਾਰਤੂਸ ਬਰਾਮਦ ਹੋਏ ਨੇ। ਇਹਨਾਂ ਦੀ ਜਿਹੜੀ ਅਰੈਸਟ ਹੈ, ਉਹ ਡਕਾਲਾ ਚੁੰਗੀ ਤੋਂ ਹੋਈ ਹੈ। ਇੱਕ ਹੋਰ ਇਹਦੇ 'ਚ ਜਿਹੜਾ ਮੇਨ ਪੁਆਇੰਟ ਮੈਂ ਤੁਹਾਡੇ ਧਿਆਨ 'ਚ ਲੈ ਕੇ ਆਉਣਾ ਚਾਹੂੰਗਾ ਐਂਡ ਪਟਿਆਲਾ ਦੇ ਰੈਜ਼ੀਡੈਂਟ ਨੂੰ ਵੀ ਦੱਸਣਾ ਚਾਹੂੰਗਾ, ਪਟਿਆਲਾ ਦੇ ਵਾਸੀਆਂ ਨੂੰ ਵੀ ਮੈਂ ਅਪੀਲ ਕਰਨਾ ਚਾਹੂੰਗਾ ਇਹਦੇ 'ਤੇ ਕਿ ਇਹ ਜਦੋਂ ਚੋਰੀ ਹੋਈ ਹੈ, ਉਸ ਤੋਂ ਬਾਅਦ ਇੱਕ ਸੀਸੀਟੀਵੀ ਫੁਟੇਜ ਅਸੀਂ ਦੇਖੀ ਸੀ, ਜਿਹੜੀ ਸੀਸੀਟੀਵੀ ਫੁਟੇਜ ਪਬਲਿਕ ਵੀ ਹੋ ਗਈ ਤੇ ਉਹ ਕਾਫੀ viral ਵੀ ਹੋਈ। ਉਹ viral ਹੋਣ ਕਰਕੇ ਜਿਹੜਾ ਇਹ ਸੰਦੀਪ ਸਿੰਘ ਉਰਫ ਗੋਲੂ ਹੈ, ਇਹਨੂੰ ਪਤਾ ਲੱਗ ਗਿਆ ਕਿ ਮੇਰਾ ਉਹਦੇ 'ਚ ਨਾਮ ਆ ਗਿਆ, ਮੇਰਾ ਪਤਾ ਲੱਗ ਗਿਆ। ਸੋ ਜਿਹੜੀ ਗੱਡੀ ਸੀਗੀ, ਇਹਨੇ ਗੱਡੀ ਚੱਕ ਕੇ ਨਹਿਰ 'ਚ ਸੁੱਟ ਦਿੱਤੀ। ਸੋ ਇਸ ਕਰਕੇ ਅਸੀਂ ਨਹਿਰ 'ਚੋਂ ਬਾਅਦ 'ਚ ਰਿਕਵਰ ਕੀਤੀ ਤੇ ਕੁਝ ਜਿਹੜੇ ਮੋਬਾਈਲ ਫੋਨ ਸੀਗੇ, ਉਹ ਵੀ ਇਹਨੇ ਨਹਿਰ 'ਚ ਸੁੱਟਤੇ। ਸੋ ਜਿਹੜਾ ਹੁਣ ਚੋਰੀ ਹੋਇਆ ਸਮਾਨ, ਉਹਦੀ ਰਿਕਵਰੀ ਜਿਸ ਹਿਸਾਬ ਨਾਲ ਹੋਣੀ ਚਾਹੀਦੀ ਸੀ, ਉਸ ਹਿਸਾਬ ਨਾਲ ਨਹੀਂ ਹੋ ਪਾਊਗੀ, because ਇਹਨੇ ਨਹਿਰ 'ਚ ਸੁੱਟਤੇ। ਤੇ ਜੇ ਉਹ viral ਨਾ ਹੁੰਦੀ ਵੀਡੀਓ, ਜੇ ਉਹ ਪੁਲਿਸ ਤੱਕ ਹੀ ਸੀਮਤ ਰਹਿੰਦੀ ਜਾਂ ਕੁਝ ਲੋਕਾਂ ਤੱਕ ਹੀ ਰਹਿੰਦੀ, ਤੇ ਸ਼ਾਇਦ ਇਹਦੇ 'ਚ ਅਸੀਂ ਹੋਰ ਜ਼ਿਆਦਾ ਰਿਕਵਰੀ ਕਰ ਪਾਉਂਦੇ। ਸੋ ਮੈਂ ਅਪੀਲ ਕਰੂੰਗਾ ਕਿ ਜੇ ਕਿਸੇ ਕੋਲ ਕੋਈ ਸੀਸੀਟੀਵੀ ਫੁਟੇਜ ਆ ਜਾਂਦੀ ਹੈ ਤੇ ਰਾਦਰ ਦੈਨ ਕਿ ਉਹਨੂੰ viral ਕਰੀਏ, ਅਸੀਂ ਪੁਲਿਸ ਨੂੰ ਪ੍ਰੋਵਾਈਡ ਕਰੀਏ, ਅਸੀਂ ਸੋਸ਼ਲ ਮੀਡੀਆ ਨੈਟਵਰਕ ਤੇ ਉਹਨੂੰ ਨਾ ਪਾਈਏ। Thank you.
ਸਰ, ਇਹਨਾਂ ਨੇ ਪਟਿਆਲੇ ਚ ਤੋਂ ਇਲਾਵਾ ਵੀ ਕਿਤੇ punjab ਚ ਵਾਰਦਾਤਾਂ?
ਹਜੇ ਇਹਨਾਂ ਦੀ ਪੁੱਛਗਿੱਛ ਹੋਊਗੀ। ਸੋ ਹਜੇ ਸਾਡੇ ਕੋਲ ਜਿਹੜੀਆਂ ਦੋ ਚੋਰੀਆਂ ਪਟਿਆਲੇ ਦੀਆਂ ਉਹ ਵੈਰੀਫਾਈ ਹੋਈਆਂ, ਬਟ ਉਮੀਦ ਹੈ ਕਿ ਪਟਿਆਲੇ ਤੋਂ ਇਲਾਵਾ ਵੀ ਇਹਨਾਂ ਨੇ ਜਿੱਥੇ ਜਿੱਥੇ ਚੋਰੀਆਂ ਕੀਤੀਆਂ ਹੋਣਗੀਆਂ, ਉਹ ਵੀ ਟਰੇਸ ਕਰਾਂਗੇ। ਅੱਛਾ, ਇਨ ਐਡੀਸ਼ਨ ਬੜਾ ਇੰਟਰਸਟਿੰਗ ਹੈ ਕਿ ਦਿੱਲੀ ਪੁਲਿਸ ਦਾ ਜਿਹੜਾ ਸਪੈਸ਼ਲ ਸੈੱਲ ਹੈ, ਉਹਨਾਂ ਨੂੰ ਵੀ ਇਹ ਦੋਵੇਂ ਵਾਂਟਡ ਸੀਗੇ। ਇਹ ਜਿਹੜੇ ਦੋਵੇਂ ਬੰਦੇ ਦਿੱਲੀ ਵਾਲੇ ਫੜੇ, ਯੂਪੀ ਪੁਲਿਸ ਨੂੰ ਵੀ ਵਾਂਟਡ ਸੀ। ਇਹ ਦਿੱਲੀ ਦੇ ਪੀਓ ਨੇ ਤੇ ਐਸਐਚਓ ਕੋਤਵਾਲੀ ਤੇ ਐਸਐਚਓ ਡਿਵੀਜ਼ਨ ਨੰਬਰ 2 ਨੇ ਬੜੀ ਮਿਹਨਤ ਕਰਦੇ ਹੋਏ ਆਪਣੀ ਟੀਮ ਦੇ ਨਾਲ under the supervision of DSP City 1 ਤੇ ਐਸਪੀ ਸਿਟੀ ਇਹਨਾਂ ਨੇ ਬੰਦਿਆਂ ਨੂੰ ਅਰੈਸਟ ਕੀਤਾ, ਜਿਨ੍ਹਾਂ ਦੇ ਪਿੱਛੇ ਦੋ ਜਿਹੜੀ ਸਟੇਟਸ ਪੁਲਿਸ ਲੱਗੀਆਂ ਹੋਈਆਂ ਸੀ।
ਸਰ, ਇਹਨਾਂ ਦੀ ਉਮਰ
ਕਿਵੇਂ ਜਾਣ ਪਛਾਣ ਸੀ ਇਹਨਾਂ ਦੀ?
ਆਪਸ 'ਚ ਡਾਸਨਾ ਜੇਲ੍ਹ 'ਚ ਇਕੱਠੇ ਰਹੇ ਨੇ ਜਦੋਂ ਇਹ ਤੇ ਐਨਡੀਪੀਐਸ ਦਾ ਪਰਚਾ ਹੋਇਆ ਸੀ ਗੋਲੂ ਤੇ।
ਸਰ, ਇਹਨਾਂ ਦੀ ਉਮਰ ਕਿੰਨੀ ਹੈ?
ਉਮਰ ਇਹ ਛੋਟੇ ਹੀ ਨੇ, 20 ਤੋਂ 22 ਸਾਲ ਦੇ ਨੇੜੇ ਤੇੜੇ।
ਕਿਸੇ ਗੈਂਗਸਟਰ ਗਰੁੱਪ ਦੇ ਨਾਲ ਵੀ ਟੱਚ ਹੈ ਕਿ ਨਹੀਂ?
ਨਹੀਂ।
ਜੇਲ੍ਹ 'ਚ ਜਿਵੇਂ ਮਿਲਦੇ ਨੇ।
ਗੈਂਗਸਟਰ ਐਂਗਲ ਇਹਦੇ 'ਚ ਕੋਈ ਨਹੀਂ ਹੈਗਾ, ਬਟ ਇਹ ਜ਼ਰੂਰ ਚੋਰੀ ਦੀਆਂ ਵਾਰਦਾਤਾਂ ਤੇ ਲੁੱਟ ਖੋਹ ਦੀਆਂ ਵਾਰਦਾਤਾਂ ਜ਼ਰੂਰ ਨੇ। ਜਿਵੇਂ ਮੈਂ ਦੱਸਿਆ ਕਿ ਇਹਨਾਂ 'ਚੋਂ ਜਿਹੜਾ ਮੁੱਖ ਸਰਗਨਾ ਹੈ, ਉਹਦੇ ਤੇ 8 ਪਰਚੇ ਦਰਜ ਨੇ ਤੇ ਜਿਹੜਾ ਦੂਜਾ ਬੰਦਾ, ਉਹਦੇ ਤੇ ਦੋ ਪਰਚੇ ਦਰਜ ਨੇ।
ਹਥਿਆਰਾਂ ਬਾਰੇ ਕੋਈ ਜਾਣਕਾਰੀ ਜੀ, ਹਥਿਆਰ?
ਵੈਪਨ ਸਰ ਲੋਕਲ ਨੇ, ਲੋਕਲ ਮੇਡ ਹੈ ਜਾਂ ਇੰਪੋਰਟਡ ਵੈਪਨ?
ਵੈਪਨ ਲੋਕਲ ਮੇਡ ਨੇ, ਬਟ ਇਹਨਾਂ ਦੀ ਕਿੱਥੋਂ ਇਹਨਾਂ ਨੇ ਪਰਚੇਜ਼ ਕੀਤੇ, ਕਿੰਨੇ ਦੇ ਕੀਤੇ ਹੈ, ਉਹ ਸਾਰਾ ਹਜੇ ਇਨਵੈਸਟੀਗੇਸ਼ਨ ਚ ਆਊ।
ਸਰ, ਪਟਿਆਲਾ 'ਚ ਵਾਰਦਾਤ ਨੂੰ ਅੰਜਾਮ ਦਿੱਤਾ ਸੀ ਜਾਂ ਅੱਗੇ ਕੋਈ ਫਰਾਕ ਸੀ?
ਪਟਿਆਲਾ 'ਚ ਦੋ ਵਾਰਦਾਤਾਂ ਨੂੰ ਇੰਤਜ਼ਾਮ ਦਿੱਤਾ ਸੀ। ਜਿਵੇਂ ਮੈਂ ਦੱਸਿਆ ਕਿ ਇੱਕ ਤਾਂ ਇਹਨਾਂ ਨੇ ਗੱਡੀ ਚੋਰੀ ਕੀਤੀ ਸੀ ਤੇ ਇੱਕ ਮੋਬਾਈਲ ਸ਼ਾਪ ਤੇ ਚੋਰੀ ਕੀਤੀ ਸੀ। ਦੋ ਚੋਰੀਆਂ ਇੱਕੋ ਰਾਤ 'ਚ ਕੀਤੀਆਂ ਨੇ, 27 ਤੇ 28 ਦੀ ਜਿਹੜੀ ਦਰਮਿਆਨੀ ਰਾਤ ਸੀ ਅਕਤੂਬਰ।
ਸਰ, ਇੱਕ ਦੇਰ ਰਾਤ ਨੂੰ ਚੋਰੀ ਹੋਈ ਹੈ ਸੱਜਣ ਪੁਲਿਸ ਤੇ ਇੱਕ ਅਮਰ ਹਸਪਤਾਲ ਦੇ ਨਾਲ ਕੋਈ ਚੈਨ ਸਨੈਚਿੰਗ ਹੋਈ ਹੈ, ਉਸ ਬਾਰੇ ਕੀ ਕਹਿਣਾ?
ਉਸ ਤੇ ਵੀ ਲੱਗੇ ਹੋਏ ਆ ਜੀ। ਸੋ ਸਾਡੇ ਕੋਲ ਇਨਫੋਰਮੇਸ਼ਨ ਹੈਗੀ ਹੈ, ਉਹਦੇ 'ਚ ਲੀਡਸ ਵੀ ਹੈਗੀਆਂ, ਉਹਨਾਂ ਲੀਡਸ ਤੇ ਕੰਮ ਕਰ ਰਹੇ ਆ, ਉਹ ਵੀ ਜਲਦੀ ਟਰੇਸ ਕਰ ਲਾਂਗੇ।
ਜਿਹੜੇ ਦੂਜੇ ਫੜੇ ਨੇ, ਇਹ ਡਰੱਗ ਐਡਿਕਟ ਨੇ ਜਾਂ
ਹਜੇ ਡੋਪ ਟੈਸਟ ਹੋਊਗਾ, ਫਿਰ ਪਤਾ ਲੱਗੇਗਾ, ਬਟ ਜਿਵੇਂ ਇਹ ਸੰਦੀਪ ਗੋਲੂ ਤੇ ਡਰੱਗ ਦਾ ਪਰਚਾ ਹੈਗਾ ਐਨਡੀਪੀਐਸ ਦਾ, ਸੋ ਕਾਫੀ ਚਾਂਸਸ ਨੇ ਕਿ ਇਹ ਕੰਜ਼ਿਊਮ ਵੀ ਕਰਦਾ ਹੋਊਗਾ।
ਇੱਕ viral ਵੀਡੀਓ ਦਾ ਕੰਟੈਂਟ ਜਿਹੜਾ ਤੁਸੀਂ ਕਹਿ ਰਹੇ ਸੀ ਤੇ viral ਕਰਨਾ ਚਾਹੁੰਦੇ ਨੇ, ਲੋਕਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ?
ਮੈਂ ਇਹੀ ਕਹੂੰਗਾ ਜੀ ਕਿ ਜੇ ਕੋਈ ਵਾਰਦਾਤ ਹੁੰਦੀ ਹੈ, ਜੇ ਕੋਈ ਕ੍ਰਾਈਮ ਹੁੰਦਾ ਹੈ ਤੇ ਕਿਸੇ ਕੋਲ ਕੋਈ ਵੀਡੀਓ ਆਉਂਦੀ ਹੈ, ਤੇ ਰਾਦਰ ਦੈਨ ਕਿ ਆਪਾਂ ਉਹਨੂੰ ਸੋਸ਼ਲ ਮੀਡੀਆ ਤੇ ਪਾਈਏ, ਤੇ ਜਿਹੜਾ ਚੋਰ ਹੈ ਜਾਂ ਜਿਹੜਾ ਬੰਦਾ ਜਿਹਨੇ ਉਹ ਵਾਰਦਾਤ ਕੀਤੀ ਹੈ, ਉਹਨੂੰ ਸੁਚੇਤ ਕਰ ਦਈਏ ਕਿ ਤੂੰ ਆਇਡੈਂਟੀਫਾਈ ਹੋ ਗਿਆ, ਤੇਰਾ ਪਤਾ ਲੱਗ ਗਿਆ, ਅਸੀਂ ਉਹ ਪੁਲਿਸ ਨੂੰ ਪ੍ਰੋਵਾਈਡ ਕਰੀਏ ਤੇ ਆਪਣੇ ਤੱਕ ਰੱਖੀਏ।